ਹਰੇਕ ਦੇ ਕੋਲ ਕੋਈ ਤਜਰਬਾ ਨਹੀਂ ਸੀਗਾ। ਦੋ ਤਿੰਨ ਥਾਵਾਂ ਤੇ ਐਪਲੀਕੇਸ਼ਨ ਪੁੱਟ ਕਰਕੇ ਆਪਣੀ ਮਰਜ਼ੀ ਦੇ ਨਾਲ ਡਾਕੂਮੈਂਟ ਲਗਾ ਲਗਾ ਕੇ ਬੱਚੇ ਬੈਨ ਕਰਤੇ, ਪੇਰੈਂਟਸ ਤੱਕ ਬੈਨ ਕਰਤੇ ਹੋਏ ਆ। ਹੁਣ ਜੇ ਮੰਨ ਲਓ ਵੀ ਅੱਜ ਕਿਸੇ ਦਾ ਬੱਚਾ ਚਾਰ ਸਾਲ ਪੰਜ ਸਾਲ ਪਹਿਲਾਂ ਗਿਆ ਸੀ, ਇਲੀਗਲ ਹੋ ਗਿਆ, ਉਹ ਤੋਂ ਬਾਅਦ 'ਚ ਉਹਦੇ ਮਾਂ ਪਿਓ ਇੱਥੇ ਵਿਚਾਰੇ ਤਰਸਦੇ ਪਏ, ਉਹ ਉੱਥੇ ਤਰਸਦਾ ਪਿਆ। ਮੈਂ ਉਹ ਤੁਹਾਨੂੰ ਦੱਸਾਂ ਬਾਰ-ਬਾਰ ਕਿ ਜਿਹਦੇ ਕੋਲ ਤਜਰਬਾ ਹੈਗਾ ਉਹਦੇ ਕੋਲ ਕੱਲੀ ਕੱਲੀ ਗੱਲ ਦਾ ਜਵਾਬ ਹੈਗਾ। ਤੁਸੀਂ ਜਿਹੋ ਜਿਹਾ ਮਰਜ਼ੀ ਕੁਐਸਚਨ ਆਪਣਾ ਲੈ ਕੇ ਆਓ ਮੇਰੇ ਕੋਲ, ਟੇਬਲ ਤੇ ਬੈਠੋ, ਟੇਬਲ ਟਾਕ ਕਰਾਂਗੇ, ਤੁਹਾਡੇ ਬੱਚਿਆਂ ਦਾ ਫਿਊਚਰ ਸੈਟਲ ਡਾਊਨ ਕਰਨ ਵਾਸਤੇ ਚੰਗੀ ਸਲਾਹ ਦੇਵਾਂਗੇ ਤੁਹਾਨੂੰ। ਤੁਸੀਂ ਵੀ ਜੇਕਰ ਅਗਰ ਇੰਗਲੈਂਡ ਉਹਨਾਂ ਦੇ ਨਾਲ ਜਾਣਾ ਜਾਂ ਉਹਨਾਂ ਨੂੰ ਦੇਖਣ ਜਾਣਾ ਵਾ, ਤੁਹਾਡੇ ਵਾਸਤੇ ਵੀ ਅਸੀਂ ਤੁਹਾਡੀ ਪ੍ਰੋਫਾਈਲ ਤੇ ਕੰਮ ਕਰ ਸਕਦੇ ਹਾਂ, ਤੁਹਾਡੇ ਵੀਜ਼ੇ ਵੀ ਲਵਾ ਕੇ ਦੇਵਾਂਗੇ। ਜਿੰਨੇ ਵਧੀਆ ਨੰਬਰ ਤੁਹਾਡੇ ਕੋਲ ਹੈਗੇ ਆ, ਓਨਾ ਹੀ ਤੁਹਾਡਾ ਐਡਮਿਸ਼ਨ ਜਿਹੜਾ ਕ੍ਰਾਈਟੇਰੀਆ ਸੌਖਾ ਹੈ। ਅੱਜ ਅੱਸੀ ਪਰਸੈਂਟ ਵਾਲਾ ਬੱਚਾ ਆਉਂਦਾ ਬਿਨਾਂ Interview ਤੋਂ ਜਾ ਸਕਦਾ, ਸੱਤਰ ਪਰਸੈਂਟ ਵਾਲਾ ਬਿਨਾਂ IELTS ਤੋਂ ਜਾ ਸਕਦਾ, ਸੀ ਬੀ ਐਸ ਈ ਦਾ ਸੱਠ ਪਰਸੈਂਟ ਵਾਲਾ ਬੱਚਾ ਬਿਨਾਂ IELTS ਪੀ ਟੀ ਤੋਂ ਜਾ ਸਕਦਾ। ਸੋ ਇਹਨਾਂ ਨੰਬਰਾਂ ਨਾਲ Interview ਦੇਣੀ ਪੈਣੀ ਹੈ। ਜੇ ਬਹੁਤੇ ਵਧੀਆ ਨੰਬਰ ਹੈ ਤਾਂ Interview ਦੇਣ ਦੀ ਆਪਸ਼ਨ ਅਸੀਂ ਘਟਾ ਸਕਦੇ ਹਾਂ। ਨੈਗੇਟਿਵਿਟੀ ਦੀ ਗੱਲ ਆ, ਅੱਜ ਮਾਰਕੀਟ ਦੇ ਵਿੱਚ ਮੈਂ ਪੇਜਿਸ ਵੇਖੇ ਆ ਕੁਝ ਜਿਨ੍ਹਾਂ ਦਾ ਕੋਈ ਥਹੁ ਪਤਾ ਨਹੀਂ ਹੈਗਾ। ਸਾਢੇ ਛੇ ਲੱਖ ਰੁਪਏ 'ਚ, ਸੱਤ ਲੱਖ ਰੁਪਏ 'ਚ ਸਟੂਡੈਂਟ visa ਲੈ ਲਓ ਜੀ। ਉੱਤੇ ਸਟੂਡੈਂਟ visa ਲਿਖਿਆ ਹੁੰਦਾ, ਥੱਲੇ ਲਿਖਿਆ ਹੁੰਦਾ ਜੀ ਉੱਥੇ ਜਾ ਕੇ ਕੰਮ ਕਰ ਸਕਦੇ ਹੋ। ਸੋ ਮੈਂ ਪਹਿਲਾਂ ਤਾਂ ਐਡਵ ਐਡਵਰਟੀਜ਼ਮੈਂਟ ਵਾਲਿਆਂ ਨੂੰ ਇਹ ਕਹਿਣਾ ਵੀ ਭਾਈ ਜੇ ਕੁਛ ਠੱਗੀ ਦਾ ਕੋਈ ਮਾਹੌਲ ਬਣਾਉਣਾ ਵਾ, ਚੋਰੀ ਦਾ ਮਾਹੌਲ ਬਣਾਉਣਾ, ਚੰਗੇ ਤਰੀਕੇ ਨਾਲ ਪੜ੍ਹ ਲਿਖ ਕੇ ਬਣਾ ਲਓ। ਮੈਂ ਇਹ ਨਹੀਂ ਕਹਿਣ ਡਿਆ ਕਿ ਅਸੀਂ ਉਹ ਇਕੱਲੇ ਚੰਗੇ ਰਹਿ ਗਏ ਹਾਂ, ਤੁਸੀਂ ਸਾਡੇ ਵਾਸਤੇ ਵੀ ਆਉਣਾ, ਸਾਡਾ ਸਾਰਾ ਕੁਝ ਜਾਂਚ ਪੜ੍ਹ ਕੇ ਕਿ ਸਾਡੇ ਦਫ਼ਤਰ ਆਈਓ, ਸਾਡੀਆਂ ਗੱਲਾਂ ਚੰਗੀਆਂ ਲੱਗਣਗੀਆਂ ਤਾਂ ਆਪਣੇ ਕਾਗਜ਼ ਦਿਓ, ਨਹੀਂ ਤਾਂ ਸਲਾਹ ਤੇ ਚਾਹ ਮੇਰਾ ਹਰ ਵਾਰ ਦੇਖੋ ਚੀਜ਼ ਹੁੰਦੀ ਆ, ਸਲਾਹ ਤੇ ਚਾਹ ਜ਼ਰੂਰ ਸਾਡੇ ਨਾਲ ਸ਼ੇਅਰ ਕਰਕੇ ਜਾਈਓ।
ਸਟੂਡੈਂਟ ਦੀ ਸਕਾਲਰਸ਼ਿਪ ਵੀ ਅਵੇਲੇਬਲ ਹੁੰਦੀਆਂ ਹੋਣੀਆਂ, ਜਿਵੇਂ ਕਹਿੰਦੇ usa ਬਹੁਤ ਸਕਾਲਰਸ਼ਿਪ ਦਿੰਦਾ ਚੰਗੇ ਸਟੂਡੈਂਟਸ ਨੂੰ, uk ਦੇ ਵਿੱਚ ਵੀ ਕੀ ਅੱਛੇ ਸਟੂਡੈਂਟਸ ਦੇ ਲਈ ਇਸ ਤਰ੍ਹਾਂ ਦੀਆਂ ਸਕਾਲਰਸ਼ਿਪ ਹੈਗੀਆਂ?
ਜੀ ਜੀ ਮੈਂ ਇੱਥੇ ਜੀ ਪੰਜ ਤੋਂ ਸੱਤ ਲੱਖ ਰੁਪਏ ਤੱਕ ਦੀ ਗਰੰਟਿਡ ਸਕਾਲਰਸ਼ਿਪ ਦੇ ਸਕਦਾ ਜੇ ਕੋਈ ਪ੍ਰੋਫਾਈਲ ਬਹੁਤ ਚੰਗੀ ਹੈ। ਸੋ ਪੰਜ ਲੱਖ ਤੱਕ ਦੀ ਤਾਂ ਜਿਹੜੀ ਹੈ ਸਾਡੇ ਕੋਲ ਕਮਿਊਨਿਟੀ ਯੂਨੀਵਰਸਿਟੀਆਂ ਹੈਗੀਆਂ ਜਿੱਥੇ ਸਿੱਧਾ ਸਿੱਧਾ ਡਾਇਰੈਕਟ ਐਪਲੀਕੇਸ਼ਨ ਪੁੱਟ ਕਰਕੇ ਤੁਹਾਡੀ ਸੋਲਾਂ ਹਜ਼ਾਰ ਪਾਉਂਡ ਦੀ ਫੀਸ ਜਿਹੜੀ ਹੈ ਉਹ ਗਿਆਰਾਂ ਹਜ਼ਾਰ ਪਾਉਂਡ ਤੱਕ ਰਹਿ ਜਾਂਦੀ ਹੈ। ਸੋ ਮੈਂ ਉਹ ਤੁਹਾਨੂੰ ਦੱਸਾਂ ਬਾਰ-ਬਾਰ ਕਿ ਜਿਹਦੇ ਕੋਲ ਤਜਰਬਾ ਹੈਗਾ ਉਹਦੇ ਕੋਲ ਕੱਲੀ ਕੱਲੀ ਗੱਲ ਦਾ ਜਵਾਬ ਹੈਗਾ। ਤੁਸੀਂ ਜਿਹੋ ਜਿਹਾ ਮਰਜ਼ੀ ਕੁਐਸਚਨ ਆਪਣਾ ਲੈ ਕੇ ਆਓ ਮੇਰੇ ਕੋਲ, ਟੇਬਲ ਤੇ ਬੈਠੋ, ਟੇਬਲ ਟਾਕ ਕਰਾਂਗੇ, ਤੁਹਾਡੇ ਬੱਚਿਆਂ ਦਾ ਫਿਊਚਰ ਸੈਟਲ ਡਾਊਨ ਕਰਨ ਵਾਸਤੇ ਚੰਗੀ ਸਲਾਹ ਦੇਵਾਂਗੇ ਤੁਹਾਨੂੰ। ਤੁਸੀਂ ਵੀ ਜੇਕਰ ਅਗਰ ਇੰਗਲੈਂਡ ਉਹਨਾਂ ਦੇ ਨਾਲ ਜਾਣਾ ਜਾਂ ਉਹਨਾਂ ਨੂੰ ਦੇਖਣ ਜਾਣਾ ਵਾ, ਤੁਹਾਡੇ ਵਾਸਤੇ ਵੀ ਅਸੀਂ ਤੁਹਾਡੀ ਪ੍ਰੋਫਾਈਲ ਤੇ ਕੰਮ ਕਰ ਸਕਦੇ ਹਾਂ, ਤੁਹਾਡੇ ਵੀਜ਼ੇ ਵੀ ਲਵਾ ਕੇ ਦੇਵਾਂਗੇ। ਮੈਂ ਪੇਰੈਂਟਸ ਦੀ ਗੱਲ ਇੱਥੇ ਕਰਦਾ ਪਿਆ ਮੈਂਸ਼ਨ, ਕਿਉਂਕਿ ਬਹੁਤ ਸਾਰੇ ਬੰਦਿਆਂ ਨੇ ਇੱਥੇ ਪੇਰੈਂਟਸ ਦੇ ਟੂਰਿਸਟ ਵੀਜ਼ੇਸ ਤੇ ਇੰਨਾ ਬੁਰਾ ਹਾਲ ਕੀਤਾ ਹੋਇਆ। ਐਪਲੀਕੇਸ਼ਨਸ ਦੀ ਗੱਲ ਕਰ ਲਵਾਂ, ਐਪਲੀਕੇਸ਼ਨਾਂ ਦਾ ਰੱਦੀ ਕੰਮ ਕਰਤਾ। ਹਰੇਕ ਦੇ ਕੋਲ ਕੋਈ ਤਜਰਬਾ ਨਹੀਂ ਸੀਗਾ। ਦੋ ਤਿੰਨ ਥਾਵਾਂ ਤੇ ਐਪਲੀਕੇਸ਼ਨ ਪੁੱਟ ਕਰਕੇ ਆਪਣੀ ਮਰਜ਼ੀ ਦੇ ਨਾਲ ਡਾਕੂਮੈਂਟ ਲਗਾ ਲਗਾ ਕੇ ਬੱਚੇ ਬੈਨ ਕਰਤੇ, ਪੇਰੈਂਟਸ ਤੱਕ ਬੈਨ ਕਰਤੇ ਹੋਏ ਆ। ਹੁਣ ਜੇ ਮੰਨ ਲਓ ਵੀ ਅੱਜ ਕਿਸੇ ਦਾ ਬੱਚਾ ਚਾਰ ਸਾਲ ਪੰਜ ਸਾਲ ਪਹਿਲਾਂ ਗਿਆ ਸੀ, ਇਲੀਗਲ ਹੋ ਗਿਆ, ਉਹ ਤੋਂ ਬਾਅਦ 'ਚ ਉਹਦੇ ਮਾਂ ਪਿਓ ਇੱਥੇ ਵਿਚਾਰੇ ਤਰਸਦੇ ਪਏ, ਉਹ ਉੱਥੇ ਤਰਸਦਾ ਪਿਆ। ਹੁਣ ਜੇ ਇਹੋ ਜਿਹੀਆਂ ਐਪਲੀਕੇਸ਼ਨ ਸਾਡੇ ਕੋਲ ਆਉਂਦੀਆਂ ਨੇ, ਅਸੀਂ ਉਹਨਾਂ 'ਚ ਐਫਰਟ ਕਰਕੇ ਘੱਟੋ ਘੱਟ ਸਾਨੂੰ ਇਹ ਹੁੰਦਾ ਕਿ ਜਿਹੜਾ ਪੰਜ ਸੱਤ ਸਾਲ ਬੱਚਾ ਆਪਣੇ ਮਾਂ ਪਿਓ ਤੋਂ ਵਿਛੜਿਆ ਹੋਇਆ ਉਹਨੂੰ ਮਿਲਾ ਦਈਏ। ਸੋ ਮੈਂ ਇੱਥੇ ਅਪੀਲ ਕਰਦਾ ਪਿਆ ਉਹਨਾਂ ਪੇਰੈਂਟਸ ਨੂੰ ਵੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਵੀ ਮਿਲਣ ਜਾਣਾ ਉੱਥੇ, ਚੰਗੀ ਸਲਾਹ ਨਾਲ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ ਸਾਡੇ ਤੋਂ ਅਪਲਾਈ ਕਰਕੇ।
ਯਾਨੀ uk ਦਾ ਟੂਰਿਸਟ visa ਜੇ ਕੋਈ ਲੈਣਾ ਚਾਹੁੰਦਾ, ਉਸ ਦੇ ਲਈ ਆਪਸ਼ਨਸ ਵੀ ਵੀ ਐਸ ਐਸ ਕੋਲੇ ਹੈਗੀਆਂ ਨੇ। ਜਲੰਧਰ ਔਰ ਸੁਲਤਾਨਪੁਰ ਲੋਧੀ ਦੇ ਵਿੱਚ ਆਫਿਸ ਹੈ, ਗੁਰੂ ਦੀ ਨਗਰੀ ਹੈ। ਉੱਥੇ ਪਹੁੰਚ ਕੇ ਮੈਨੂੰ ਉਮੀਦ ਕਰਦਾ ਕਿ ਤੁਹਾਨੂੰ ਸਹੀ ਜਾਣਕਾਰੀ ਹੈ ਜਿਹੜੀ ਵੀ ਐਸ ਐਸ ਵੱਲੋਂ ਦਿੱਤੀ ਜਾਊਗੀ। ਔਰ ਨਾਲ ਦੀ ਨਾਲ ਭਾਜੀ, ਜਿਹੜੇ ਰਿਫਿਊਜ਼ਲ ਵਾਲੇ ਜਾਂ ਗੈਪ ਵਾਲੇ, ਤੇ ਇੱਕ ਤੁਸੀਂ ਹੁਣੇ ਗੱਲ ਕੀਤੀ ਸੀ ਕਿ without IELTS ਵੀ ਨਾ, sorry, without interview, without IELTS ਦੀਆਂ ਆਪਸ਼ਨਸ ਬਹੁਤ ਵਾਰੀ ਆਪਾਂ ਗੱਲ ਕਰ ਚੁੱਕੇ ਹਾਂ।
ਬਿਲਕੁਲ ਬਿਲਕੁਲ
ਤੇ ਹਰੇਕ ਨੂੰ ਇੱਦਾਂ ਲੱਗਦਾ ਜੇ without IELTS ਹੋਵਾਂਗੇ ਤਾਂ ਸਾਨੂੰ Interview ਦੇਣਾ ਪੈਣਾ ਹੈ ਨਾ। ਜੇ ਕੋਈ ਨਹੀਂ ਦੇਣਾ ਚਾਹੁੰਦਾ ਜਾਂ ਫਿਰ ਜੇ ਦੇਣਾ ਵੀ ਹੈ ਤਾਂ ਕੀ ਕੀ ਇੰਨੇ ਔਖੇ ਸਵਾਲ ਹੁੰਦੇ ਆ ਕਿ ਬੱਚਾ ਉਸ ਨੂੰ ਕਲੀਅਰ ਨਹੀਂ ਕਰ ਪਾਉਂਦਾ ਜਾਂ ਨਿਕਲ ਨਹੀਂ ਸਕਦਾ?
ਨਹੀਂ, ਇੱਦਾਂ ਇਹ ਸਿਰਫ ਐਵੇਂ ਨਾ ਕਹਾਵਤਾਂ ਬਣਾਤੀਆਂ ਇਹਨਾਂ ਨੇ ਕਿ ਨਹੀਂ Interview ਬਹੁਤ ਔਖੀ ਆ। ਸੀ ਬੀ ਐਸ ਈ ਦਾ ਬੱਚਾ ਜੇਕਰ ਅੱਜ ਸੱਠ ਪਰਸੈਂਟ ਓਵਰਆਲ, ਸੱਠ ਪਰਸੈਂਟ ਇੰਗਲਿਸ਼ ਨੰਬਰ ਹੈਗੇ ਆ, ਅੱਜ ਉਹਨੂੰ without IELTS ਤੋਂ ਅਸੀਂ ਦਾਖਲਾ ਕਰਾ ਸਕਦੇ ਹਾਂ। ਠੀਕ ਹੈ ਜੀ, ਸੱਠ ਪਰਸੈਂਟ ਨੰਬਰ ਹੈ। ਮੈਂ ਇਹ 'ਚ ਐਗਜ਼ਾਮਪਲ ਦੱਸ ਦਿੰਦਾ ਜੀ, ਜਿੰਨੇ ਵਧੀਆ ਨੰਬਰ ਤੁਹਾਡੇ ਕੋਲ ਹੈਗੇ ਆ ਓਨਾ ਹੀ ਤੁਹਾਡਾ ਐਡਮਿਸ਼ਨ ਜਿਹੜਾ ਕ੍ਰਾਈਟੇਰੀਆ ਸੌਖਾ ਹੈ। ਅੱਜ ਅੱਸੀ ਪਰਸੈਂਟ ਵਾਲਾ ਬੱਚਾ ਆਉਂਦਾ ਬਿਨਾਂ Interview ਤੋਂ ਜਾ ਸਕਦਾ, ਸੱਤਰ ਪਰਸੈਂਟ ਵਾਲਾ ਬਿਨਾਂ IELTS ਤੋਂ ਜਾ ਸਕਦਾ, ਸੀ ਬੀ ਐਸ ਈ ਦਾ ਸੱਠ ਪਰਸੈਂਟ ਵਾਲਾ ਬੱਚਾ ਬਿਨਾਂ IELTS ਪੀ ਟੀ ਤੋਂ ਜਾ ਸਕਦਾ। ਸੋ ਇਹਨਾਂ ਨੰਬਰਾਂ ਨਾਲ Interview ਦੇਣੀ ਪੈਣੀ ਹੈ। ਜੇ ਬਹੁਤੇ ਵਧੀਆ ਨੰਬਰ ਹੈ ਤਾਂ Interview ਦੇਣ ਦੀ ਆਪਸ਼ਨ ਅਸੀਂ ਘਟਾ ਸਕਦੇ ਹਾਂ। ਯੂਨੀਵਰਸਿਟੀਜ਼ ਕੁਛ ਇੱਦਾਂ ਦੀਆਂ ਸਾਡੇ ਕੋਲ ਹੈਗੀਆਂ ਜਿਹਦੇ 'ਚ ਸਿੱਧੀ ਸਿੱਧੀ ਐਪਲੀਕੇਸ਼ਨ ਪੁੱਟ ਕਰਕੇ ਤੁਹਾਡਾ offer letter, unconditional offer letter ਆਊਗਾ ਸਿੱਧਾ ਸਿੱਧਾ, ਤੇ ਤੁਸੀਂ ਸਿੱਧੀ ਆਪਣੀ ਟਿਊਸ਼ਨ ਫੀਸ ਭਰਨੀ ਆ ਤੇ ਸਿੱਧਾ visa ਲੈਣਾ। ਹੁਣ ਗੱਲ ਇੱਥੇ ਮੈਂ ਘੁੰਮਣ ਸਾਹਿਬ ਥੋੜ੍ਹਾ ਚਾਨਣਾ ਪਾਉਣਾ ਚਾਹੁੰਦਾ, ਕਿਉਂਕਿ ਜਿੱਥੇ ਕਹਿੰਦੇ ਨਾ ਚਾਨਣ ਜ਼ਿਆਦਾ ਉੱਥੇ ਹਨੇਰਾ ਵੀ ਸਾਈਡ 'ਤੇ ਹੁੰਦਾ। ਹਨੇਰੇ ਤੋਂ ਮਤਲਬ ਮੇਰੀ ਗੱਲ ਹੈ ਕਿ ਜੇ ਨੈਗੇਟਿਵਿਟੀ ਦੀ ਗੱਲ ਆ, ਅੱਜ ਮਾਰਕੀਟ ਦੇ ਵਿੱਚ ਮੈਂ ਪੇਜਿਸ ਵੇਖੇ ਆ ਕੁਝ ਜਿਨ੍ਹਾਂ ਦਾ ਕੋਈ ਥਹੁ ਪਤਾ ਨਹੀਂ ਹੈਗਾ, ਸਾਢੇ ਛੇ ਲੱਖ ਰੁਪਏ 'ਚ, ਸੱਤ ਲੱਖ ਰੁਪਏ 'ਚ ਸਟੂਡੈਂਟ visa ਲੈ ਲਓ ਜੀ। ਉੱਤੇ ਸਟੂਡੈਂਟ visa ਲਿਖਿਆ ਹੁੰਦਾ, ਥੱਲੇ ਲਿਖਿਆ ਹੁੰਦਾ ਜੀ ਉੱਥੇ ਜਾ ਕੇ ਕੰਮ ਕਰ ਸਕਦੇ ਹੋ। ਸੋ ਮੈਂ ਪਹਿਲਾਂ ਤਾਂ ਐਡਵਰਟੀਜ਼ਮੈਂਟ ਵਾਲਿਆਂ ਨੂੰ ਇਹ ਕਹਿਣਾ ਵੀ ਭਾਈ ਜੇ ਕੁਛ ਠੱਗੀ ਦਾ ਕੋਈ ਮਾਹੌਲ ਬਣਾਉਣਾ ਵਾ, ਚੋਰੀ ਦਾ ਮਾਹੌਲ ਬਣਾਉਣਾ, ਚੰਗੇ ਤਰੀਕੇ ਨਾਲ ਪੜ੍ਹ ਲਿਖ ਕੇ ਬਣਾ ਲਓ। ਸੋ ਜਿਹੜੀਆਂ ਸਸਤੇ ਭਾਅ ਦੀਆਂ ਗੱਲਾਂ ਵਾ ਇੰਗਲੈਂਡ ਦੇ ਵਿੱਚ, ਉਹ ਬਿਲਕੁਲ ਨਹੀਂ ਕਿਤੇ ਚੱਲਣੀਆਂ। ਇਹਨਾਂ ਤੋਂ ਥੋੜ੍ਹਾ ਪਰਹੇਜ਼ ਰੱਖਿਓ। ਚੰਗੀ ਸਲਾਹ ਵਾਸਤੇ ਤੁਹਾਨੂੰ ਕੋਈ ਐਕਸਪਰਟ ਬੰਦਾ ਹੀ ਚਾਹੀਦਾ ਜਿਹੜਾ ਤੁਹਾਡੇ ਬੱਚਿਆਂ ਦਾ ਫਿਊਚਰ ਬਣਾ ਸਕਦਾ। ਮੈਂ ਇਹ ਨਹੀਂ ਕਹਿਣ ਡਿਆ ਕਿ ਅਸੀਂ ਉਹ ਇਕੱਲੇ ਚੰਗੇ ਰਹਿ ਗਏ ਹਾਂ, ਤੁਸੀਂ ਸਾਡੇ ਵਾਸਤੇ ਵੀ ਆਉਣਾ, ਸਾਡਾ ਸਾਰਾ ਕੁਝ ਜਾਂਚ ਪੜ੍ਹ ਕੇ ਕਿ ਸਾਡੇ ਦਫ਼ਤਰ ਆਈਓ, ਸਾਡੀਆਂ ਗੱਲਾਂ ਚੰਗੀਆਂ ਲੱਗਣਗੀਆਂ ਤਾਂ ਆਪਣੇ ਕਾਗਜ਼ ਦਿਓ, ਨਹੀਂ ਤਾਂ ਸਲਾਹ ਤੇ ਚਾਹ ਮੇਰਾ ਹਰ ਵਾਰ ਦੇਖੋ ਚੀਜ਼ ਹੁੰਦੀ ਆ, ਸਲਾਹ ਤੇ ਚਾਹ ਜ਼ਰੂਰ ਸਾਡੇ ਨਾਲ ਸ਼ੇਅਰ ਕਰਕੇ ਜਾਈਓ।